ਹਿੰਦੁਸਤਾਨ ਨੂੰ ਚਲਾਉਣ ਵਾਲਾ ਇੱਕ ਡਰਾਈਵਰ ਹੀ ਹੈ। ਸੋ ਜਦ ਹੁੰਦਾ ਐਕਸੀਡੈਂਟ ਦਾ ਕਾਰਨ ਕੋਈ ਡਰਾਈਵਰ ਨਹੀਂ ਹੈਗਾ ਵੀ ਜਿਹੜਾ ਕੋਈ ਐਕਸੀਡੈਂਟ ਨੂੰ ਕਰਨਾ ਚਾਹੁੰਦਾ, ਡਰਾਈਵਰ ਤਾਂ ਇੱਕ ਕੁੱਤੇ ਨੂੰ ਵੀ ਬਚਾਉਣਾ ਚਾਹੁੰਦਾ।
ਇੱਕ ਬੱਸ ਵਾਲਾ ਇਹੋ ਜਿਹਾ ਡਰਾਈਵਰ ਹੈ ਵੀ ਜੇ ਉਹਦੇ ਮੂਹਰੇ ਘੁੱਗੀ ਬੈਠੀ ਹੈ, ਉਹਨੂੰ ਵੀ ਹਾਰਨ ਮਾਰ ਕੇ ਉਠਾਉਣ ਦੀ ਕੋਸ਼ਿਸ਼ ਕਰਦਾ। ਬੰਦਾ ਮਾਰਨਾ, ਐਕਸੀਡੈਂਟ ਕਰਨਾ ਤਾਂ ਬਹੁਤ ਵੱਡੀ ਦੂਰ ਦੀ ਗੱਲ ਹੈ।
ਕਹਿੰਦੇ ਸੱਤ ਲੱਖ ਰੁਪਈਆ ਜੁਰਮਾਨਾ, ਇੰਨੀ ਤਾਂ ਤਨਖਾਹ ਵੀ ਨਹੀਂ ਹੁੰਦੀ ਡਰਾਈਵਰ ਦੀ।
ਉਹ ਸਾਰੀ ਉਮਰ 'ਚ ਨਹੀਂ ਕਮਾ ਸਕਦਾ ਜੀ ਇੰਨੀ। ਉਹ ਚਾਰ ਮੰਨ ਲਓ ਤੁਸੀਂ ਚਾਰ ਸੌ ਰੁਪਇਆ ਕਮਾਉਂਦਾ ਜੀ ਰੋਜ਼, ਸੌ ਦੋ ਸੌ ਦੀ ਸਬਜ਼ੀ ਲੈ ਕੇ ਦੋ ਸੌ ਰੁਪਇਆ ਘਰੇ ਲੈ ਕੇ ਜਾਂਦਾ ਜੀ, ਕਿੱਥੋਂ ਸੱਤ ਲੱਖ ਰੁਪਇਆ ਭਰ ਦੂਗਾ ਜੀ?
ਵੈ ਸਾਰੇ ਡਰਾਈਵਰ ਕੋਈ ਵੀ ਦਿਹਾੜੀ ਕਰਨ ਨੂੰ ਤਿਆਰ ਨਹੀਂ ਹੈ। ਹੁਣ ਚਾਰ ਸੌ ਰੁਪਏ ਦਿਹਾੜੀ ਵਾਲਾ ਬੰਦਾ ਸੱਤ ਲੱਖ ਕਿੱਥੋਂ ਭਰ ਦੂਗਾ, ਦਸ ਸਾਲ ਕਿੱਥੋਂ ਕੱਟ ਲੂ? ਇਸ ਕਰਕੇ ਅੱਜ ਸਾਰੇ ਦੇਸ਼ ਦੇ ਵਿੱਚ ਡਰਾਈਵਰਾਂ ਚੱਕਾ ਜਾਮ ਇਸ ਕਰਕੇ ਕੀਤਾ, ਉਹ ਡਰਾਈਵਰ ਛੱਡ ਕੇ ਭੱਜਣਗੇ ਸਾਰੇ। ਦੱਸੋ ਫਿਰ ਕਾਰੋਬਾਰ ਕਿੱਥੋਂ ਚੱਲੂਗਾ? ਡਰਾਈਵਰਾਂ ਤੋਂ ਬਿਨਾਂ ਇੱਕ ਮਾਚਿਸ ਤੱਕ ਨਹੀਂ ਕਿਸੇ ਤੱਕ ਪਹੁੰਚ ਸਕਦੀ। ਅਸੀਂ ਇਹ ਅਸੀਂ ਇਹ ਗੱਲ ਕਹਿ ਰਹੇ ਹਾਂ, ਬੇਨਤੀ ਕਰ ਰਹੇ ਹਾਂ, ਕਿਸਾਨ ਯੂਨੀਅਨ ਵੀ ਸਾਡੇ ਨਾਲ ਆਵੇ, ਜਿਹੜੀ ਵਪਾਰ ਯੂਨੀਅਨ ਸਾਡੇ ਨਾਲ ਆਵੇ। ਜੇ ਅੱਜ ਇਹ ਕਾਨੂੰਨ ਵਾਪਸ ਹੋ ਜਾਂਦਾ ਹੈ ਤਾਂ ਦੇਸ਼ ਨਹੀਂ ਦੇਸ਼ ਤਬਾਹੀ ਦੇ ਰਾਹ ਪੈ ਚੱਲਿਆ। ਹੁਣ ਜਿੰਨੇ ਸਾਡੇ ਬੱਸਾਂ ਦੇ ਡਰਾਈਵਰ ਨੇ ਅੱਜ ਮੁਕੰਮਲ ਤੌਰ ਤੇ ਬੰਦ ਹੈ ਤੇ ਉਹ ਨਜ਼ਰ ਚਲਾਉਂਦੇ।
ਆ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਪਰਮਦੀਪ ਰਾਣਾ। ਹਿੱਟ ਐਂਡ ਰਨ ਕਾਨੂੰਨ ਆਉਂਦਾ ਤਾਂ ਲਗਾਤਾਰ ਲੋਕਾਂ ਨੂੰ ਭਾਜੜਾਂ ਪੈ ਜਾਂਦੀਆਂ, ਕਦੇ ਪੰਪਾਂ ਤੇ ਭੀੜ ਲੱਗਦੀ ਹੈ ਤਾਂ ਕਿਤੇ ਡਰਾਈਵਰ ਨਿਰਾਸ਼ ਹੋਏ ਖੜੇ ਨੇ। ਦੇਖਦੇ ਹੋ ਤੁਸੀਂ ਤਸਵੀਰਾਂ ਮਾਨਸਾ ਦੇ ਬੱਸ ਸਟੈਂਡ ਦੀਆਂ ਨੇ, ਜਿੱਥੇ ਸਰਕਾਰ ਦੇ ਖਿਲਾਫ ਜਿਹੜਾ ਗੁੱਸਾ ਜ਼ਾਹਰ ਕੀਤਾ ਜਾ ਰਿਹਾ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਕਾਲੇ ਕਾਨੂੰਨ ਰੱਦ ਕਰਾਉਣ ਦੀ ਗੱਲ ਕਹੀ ਜਾ ਰਹੀ ਹੈ। ਹਿੱਟ ਐਂਡ ਰਨ ਕਾਨੂੰਨ ਦੇ ਵਿੱਚ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਏ ਜੁਰਮਾਨਾ ਕਰਨ ਦੀ ਜਿਹੜੀ ਗੱਲ ਕਹੀ ਗਈ, ਤਾਂ ਉੱਥੇ ਹੀ ਡਰਾਈਵਰਾਂ ਵੱਲੋਂ ਆਪਣਾ ਗੁੱਸਾ ਜਿਹੜਾ ਉਹ ਜ਼ਾਹਰ ਕੀਤਾ ਜਾ ਰਿਹਾ, ਸਰਕਾਰ ਦੇ ਖਿਲਾਫ ਨਾਅਰੇਬਾਜ਼ੀ। ਕਾਲੇ ਕਾਨੂੰਨ, ਜਿਵੇਂ ਪਹਿਲਾਂ ਖੇਤੀ ਕਾਨੂੰਨ ਸੀ ਤਾਂ ਉਸੇ ਤਰ੍ਹਾਂ ਡਰਾਈਵਰਾਂ ਵੱਲੋਂ ਇਹਨਾਂ ਕਾਨੂੰਨਾਂ ਨੂੰ ਵੀ ਕਾਲੇ ਕਾਨੂੰਨ ਦਾ ਨਾਂ ਦੇ ਦਿੱਤਾ ਗਿਆ। ਤੇ ਗੱਲਬਾਤ ਕਰਦੇ ਹਾਂ, ਸਾਡੇ ਨਾਲ ਇਹ ਡਰਾਈਵਰ ਜਿਹੜੇ ਜਿਨ੍ਹਾਂ ਦੀਆਂ ਬੱਸਾਂ ਚੱਲਦੀਆਂ, ਜਿਹੜੇ ਇਹ ਸਾਰਾ ਰੁਜ਼ਗਾਰ ਚਲਾਉਂਦੇ ਆ, ਗੱਲਬਾਤ ਕਰਦੇ ਆ। ਕੀ ਨਾਮ ਹੈ ਜੀ?
ਰੁਪਿੰਦਰ ਸ਼ਰਮਾ ਜੀ। ਫਰੈਂਡ।
ਕਿਵੇਂ ਦੇਖਦੇ ਹੋ ਇਹ ਜਿਹੜੇ ਕਾਨੂੰਨ? ਕੱਲ੍ਹ ਦੇ ਲੋਕਾਂ ਤਰਾਹ ਤਰਾਹ ਹੋਈ ਪਈ ਹੈ, ਲੋਕ ਪੰਪਾਂ ਤੇ ਭੀੜ ਲਾਈ ਖੜੇ ਆ, ਟਰਾਂਸਪੋਰਟ ਨਹੀਂ ਚੱਲ ਰਹੀ, ਖੱਜਲ ਖੁਆਰੀ ਲਗਾਤਾਰ।
ਬਹੁਤ ਮਾੜੇ ਕਾਨੂੰਨ ਹੈ ਜੀ ਇਹ ਜਿਹੜਾ ਲਿਆਂਦਾ ਡਰਾਈਵਰਾਂ ਦੇ ਖਿਲਾਫ। ਹਿੰਦੁਸਤਾਨ ਨੂੰ ਚਲਾਉਣ ਵਾਲਾ ਇੱਕ ਡਰਾਈਵਰ ਹੀ ਹੈ, ਠੀਕ ਹੈ ਨਾ? ਸਭ ਤੋਂ ਵੱਡਾ ਹਿੰਦੁਸਤਾਨ ਨੂੰ ਚਲਾਉਣ ਵਾਸਤੇ ਡਰਾਈਵਰਾਂ ਦਾ ਯੋਗਦਾਨ ਹੈ। ਜਿਹੜਾ ਇਹ ਕਾਨੂੰਨ ਹੈ, ਇਹ ਚਾਰ ਚਾਰ ਪੰਜ ਪੰਜ ਸੌ ਰੁਪਏ ਦੇ ਵਿਚਾਰੇ ਦਿਹਾੜੀ ਕਰਨ ਵਾਲੇ ਬੰਦੇ, ਕਿਉਂਕਿ ਨਾ ਤਾਂ ਉਸ ਰੋਡ ਦੀਆਂ ਸੜਕਾਂ ਨੇ, ਨਾ ਉਸ ਹਿੰਦੁਸਤਾਨ ਦੇ ਵਿੱਚ ਕੋਈ ਟ੍ਰੈਫਿਕ ਦੀ ਕੋਈ ਮੰਨਣ ਵਾਲੀ ਉਹ ਹੈ। ਕੋਈ ਬੰਦਾ ਸਕੂਟਰ ਮੋਟਰਸਾਈਕਲ ਹੈ, ਕਿਸੇ ਕੋਲੇ ਹੈਲਮਟ ਨਹੀਂ ਹੈਗਾ, ਕਿਸੇ ਕੋਲੇ ਕਾਰ ਨਹੀਂ। ਜਿਹੜੇ ਬੱਸਾਂ ਟਰੱਕਾਂ ਵਾਲੇ ਨੇ, ਹੈਵੀ ਵਹੀਕਲ ਨੇ ਇਹ, ਇਹਨਾਂ ਵਿੱਚ ਲੋਡ ਜ਼ਿਆਦਾ ਹੁੰਦਾ। ਸੋ ਜਦ ਹੁੰਦਾ ਐਕਸੀਡੈਂਟ ਦਾ ਕਾਰਨ ਕੋਈ ਡਰਾਈਵਰ ਨਹੀਂ ਹੈਗਾ ਵੀ ਜਿਹੜਾ ਕੋਈ ਐਕਸੀਡੈਂਟ ਨੂੰ ਕਰਨਾ ਚਾਹੁੰਦਾ, ਡਰਾਈਵਰ ਤਾਂ ਇੱਕ ਕੁੱਤੇ ਨੂੰ ਵੀ ਬਚਾਉਣਾ ਚਾਹੁੰਦਾ। ਇਹ ਬਹੁਤ ਗਲਤ ਕਾਨੂੰਨ ਹੈ। ਜਿੰਨਾ ਚਿਰ ਇਹ ਕਾਨੂੰਨ ਰੱਦ ਨਹੀਂ ਹੁੰਦੇ, ਓਨਾ ਚਿਰ ਅਸੀਂ ਡਰਾਈਵਰਾਂ ਦੇ ਸਾਡੇ ਵੀਰਾਂ ਦੇ ਨਾਲ ਸਹਿਯੋਗ ਦੇਵਾਂਗੇ।
ਸਰਕਾਰਾਂ ਫਿਰ ਕੀ ਸੋਚ ਕੇ ਕਾਨੂੰਨ ਬਣਾਉਂਦੀਆਂ ਨੇ? ਕਿਉਂਕਿ ਲੋਕਾਂ ਨੂੰ ਵੀ ਤੰਗੀ ਆ ਰਹੀ ਹੈ, ਤੁਸੀਂ ਅੱਜ ਬੱਸਾਂ ਵੀ ਜਾਮ ਕਰਤੀਆਂ, ਲੋਕ ਤਾਂ ਕਿਤੇ ਨਾ ਕਿਤੇ ਖੱਜਲ ਖੁਆਰ ਹੋ ਰਹੇ ਆ, ਤਾਂ ਸਰਕਾਰ ਕੀ ਸੋਚਦੀ ਹੈ? ਪਹਿਲਾਂ ਲੱਗਦਾ ਨਹੀਂ ਵੀ ਉਹਨਾਂ ਕਾਨੂੰਨਾਂ ਨੂੰ ਪਰਖਣਾ ਚਾਹੀਦਾ?
ਸਰਕਾਰ ਅੰਦਰ ਬਹਿ ਕੇ ਕਾਨੂੰਨ ਬਣਾ ਦਿੰਦੀ ਹੈ ਜੀ। ਇੱਕ ਆਟੋ ਵਾਲਾ ਜਿਹੜਾ ਉਹ ਰੋਜ਼ ਦੋ ਤਿੰਨ ਸੌ ਰੁਪਇਆ ਕਮਾਉਂਦਾ ਹੈ, ਉਹ ਬੰਦਾ ਕਿੱਥੋਂ ਸੱਤ ਲੱਖ ਰੁਪਏ ਭਰ ਸਕਦਾ ਹੈ ਜਾਂ ਸੱਤ ਦਸ ਸਾਲ ਦੀ ਸਜ਼ਾ ਕੱਟ ਸਕਦਾ ਹੈ? ਹਰ ਇੱਕ ਬੰਦਾ ਦਿਹਾੜੀਦਾਰ ਹੈ। ਸਰਕਾਰਾਂ ਅੰਦਰ ਬਹਿ ਕੇ ਕਾਨੂੰਨ ਬਣਾ ਦਿੰਦੀਆਂ। ਪਬਲਿਕ ਨੂੰ ਦੇਖੋ, ਹੁਣ ਤੁਸੀਂ ਦੇਖੋ ਕਿੰਨਿਆਂ ਕੱਲ੍ਹ ਪੰਪਾਂ ਦੇ ਉੱਤੇ ਲਾਈਨਾਂ ਲੱਗੀਆਂ, ਕਿੰਨੇ ਲੋਕ ਪਰੇਸ਼ਾਨ ਹੋਏ। ਅੱਜ ਪਬਲਿਕ ਸਾਰੀ ਹੈਰਾਨ ਹੋ ਰਹੀ ਹੈ। ਸਾਰੇ ਹਿੰਦੁਸਤਾਨ ਦੇ ਵਿੱਚ ਅੱਜ ਬੰਦ ਹੈ, ਕੋਈ ਵਹੀਕਲ ਨਹੀਂ ਚੱਲ ਰਿਹਾ। ਆਟੋ ਖੜੇ ਆ, ਬੱਸਾਂ ਖੜੀਆਂ, ਕਾਰਾਂ ਖੜੀਆਂ, ਇੱਕ ਮੋਟਰਸਾਈਕਲ ਚਲਾ ਰਿਹਾ ਉਹ ਵੀ ਬੰਦਾ ਡਰਾਈਵਰ ਹੈ। ਇੱਕ ਬੱਸ ਵਾਲਾ ਇਹੋ ਜਿਹਾ ਡਰਾਈਵਰ ਹੈ ਵੀ ਜੇ ਉਹਦੇ ਮੂਹਰੇ ਘੁੱਗੀ ਬੈਠੀ ਹੈ, ਉਹਨੂੰ ਵੀ ਹਾਰਨ ਮਾਰ ਕੇ ਉਠਾਉਣ ਦੀ ਕੋਸ਼ਿਸ਼ ਕਰਦਾ। ਬੰਦਾ ਮਾਰਨਾ, ਐਕਸੀਡੈਂਟ ਕਰਨਾ ਤਾਂ ਬਹੁਤ ਵੱਡੀ ਦੂਰ ਦੀ ਗੱਲ ਹੈ। ਸਰਕਾਰਾਂ ਗਲਤ ਕਾਨੂੰਨ ਬਣਾ ਰਹੀਆਂ। ਜਿੰਨਾ ਚਿਰ ਸਰਕਾਰ ਕੋਈ ਕਾਨੂੰਨ ਵਾਪਸ ਨਹੀਂ ਲੈਂਦੀ, ਓਨਾ ਚਿਰ ਸਾਡੇ ਜਿਹੜੇ ਡਰਾਈਵਰ ਆ ਉਹ ਕੋਈ ਗੱਡੀ ਨਹੀਂ ਚਲਾਉਣਗੇ। ਇਸ ਕਰਕੇ ਸਾਰਾ ਬੰਦ ਹੈ ਜੀ।
ਕਹਿੰਦੇ ਸੱਤ ਲੱਖ ਰੁਪਈਆ ਜੁਰਮਾਨਾ, ਇੰਨੀ ਤਾਂ ਤਨਖਾਹ ਵੀ ਨਹੀਂ ਹੁੰਦੀ ਡਰਾਈਵਰ ਦੀ।
ਉਹ ਸਾਰੀ ਉਮਰ 'ਚ ਨਹੀਂ ਕਮਾ ਸਕਦਾ ਜੀ ਇੰਨੀ। ਉਹ ਚਾਰ ਮੰਨ ਲਓ ਤੁਸੀਂ ਚਾਰ ਸੌ ਰੁਪਇਆ ਕਮਾਉਂਦਾ ਜੀ ਰੋਜ਼, ਸੌ ਦੋ ਸੌ ਦੀ ਸਬਜ਼ੀ ਲੈ ਕੇ ਦੋ ਸੌ ਰੁਪਇਆ ਘਰੇ ਲੈ ਕੇ ਜਾਂਦਾ ਜੀ, ਕਿੱਥੋਂ ਸੱਤ ਲੱਖ ਰੁਪਇਆ ਭਰ ਦੂਗਾ ਜੀ ਉਹ? ਇੱਕ ਆਮ ਗਰੀਬ ਬੰਦੇ ਨੇ ਸਰਕਾਰਾਂ ਰੁਜ਼ਗਾਰ ਦੇਣੇ ਆ ਨਾ, ਰੁਜ਼ਗਾਰ ਖੋਹ ਲਏ ਸਗੋਂ ਖਤਮ ਕਰਤਾ ਜੀ। ਡਰਾਈਵਰਾਂ ਨੇ ਗੱਡੀਆਂ ਖੜਾਤੀਆਂ ਵੀ ਅਸੀਂ ਚਲਾਵਾਂਗੇ ਨਹੀਂ, ਇਹ ਚਲਾਉਣਗੇ ਕਿਵੇਂ ਜੀ?
ਅੱਜ ਟੋਟਲੀ ਬੱਸ ਬੰਦ ਹੈ, ਕੁੱਲ ਮਿਲਾ ਕੇ ਵੀ ਮਾਨਸਾ 'ਚ ਕੋਈ ਸਵਾਰੀ ਨਹੀਂ ਇੱਥੋਂ ਜਾਊ।
ਹਾਂਜੀ, ਇਸੇ ਕਰਕੇ ਵੀ ਇਹ ਬੱਸ ਨਾ ਰੋਕਿਆ ਹੋਇਆ, ਸਾਰੇ ਡਰਾਈਵਰ ਕੋਈ ਵੀ ਦਿਹਾੜੀ ਕਰਨ ਨੂੰ ਤਿਆਰ ਨਹੀਂ ਹੈ। ਹੁਣ ਚਾਰ ਸੌ ਰੁਪਏ ਦਿਹਾੜੀ ਵਾਲਾ ਬੰਦਾ ਸੱਤ ਲੱਖ ਕਿੱਥੋਂ ਭਰ ਦੂਗਾ, ਦਸ ਸਾਲ ਕਿੱਥੋਂ ਕੱਟ ਲੂ? ਇਸ ਕਰਕੇ ਅੱਜ ਸਾਰੇ ਦੇਸ਼ ਦੇ ਵਿੱਚ ਹੀ ਡਰਾਈਵਰ ਨੇ ਚੱਕਾ ਜਾਮ ਇਸੇ ਕਰਕੇ ਕੀਤਾ, ਉਹ ਡਰਾਈਵਰ ਛੱਡ ਕੇ ਭੱਜਣਗੇ ਸਾਰੇ। ਦੱਸੋ ਫਿਰ ਕਾਰੋਬਾਰ ਕਿੱਥੋਂ ਚੱਲੂਗਾ? ਡਰਾਈਵਰਾਂ ਤੋਂ ਬਿਨਾਂ ਇੱਕ ਮਾਚਿਸ ਤੱਕ ਨਹੀਂ ਕਿਸੇ ਤੱਕ ਪਹੁੰਚ ਸਕਦੀ। ਅਸੀਂ ਇਹ ਅਸੀਂ ਇਹ ਗੱਲ ਕਹਿ ਰਹੇ ਹਾਂ, ਬੇਨਤੀ ਕਰ ਰਹੇ ਹਾਂ, ਕਿਸਾਨ ਯੂਨੀਅਨ ਵੀ ਸਾਡੇ ਨਾਲ ਆਵੇ, ਜਿਹੜੀ ਵਪਾਰ ਯੂਨੀਅਨ ਸਾਡੇ ਨਾਲ ਆਵੇ। ਜੇ ਅੱਜ ਇਹ ਕਾਨੂੰਨ ਵਾਪਸ ਹੋ ਜਾਂਦਾ ਹੈ ਤਾਂ ਦੇਸ਼ ਨਹੀਂ ਦੇਸ਼ ਤਬਾਹੀ ਦੇ ਰਾਹ ਪੈ ਚੱਲਿਆ। ਹੁਣ ਜਿੰਨੇ ਸਾਡੇ ਬੱਸਾਂ ਦੇ ਡਰਾਈਵਰ ਨੇ ਅੱਜ ਮੁਕੰਮਲ ਤੌਰ ਤੇ ਬੰਦ ਹੈ ਤੇ ਉਹ ਨਜ਼ਰ ਚਲਾਉਂਦੇ ਨਹੀਂ ਜਿੰਨਾ ਚਿਰ ਕਾਨੂੰਨ ਵਾਪਸ ਨਹੀਂ ਹੁੰਦਾ ਇਹ।
ਕਹਿੰਦੇ ਕੱਲ ਮੀਟਿੰਗ ਵੀ ਹੋਈ ਹੈ, ਹੋਲਡ ਰੱਖ ਲੈ ਕੇ ਰਾਂ, ਤੇ ਕਿਵੇਂ ਲੱਗਦਾ ਫਿਰ ਲਗਾਤਾਰ ਫੇਰ ਹੜਤਾਲ ਜਾਰੀ?
ਨਹੀਂ ਜੀ, ਜਿੰਨਾ ਚਿਰ ਕਾਨੂੰਨ ਵਾਪਸ ਨਹੀਂ ਹੁੰਦੇ ਓਨਾ ਚਿਰ ਅਸੀਂ ਧਰਨਾ ਨਹੀਂ ਚੱਕਦੇ, ਸਾਡੇ ਕੋਈ ਬੱਸ ਨਹੀਂ ਚੱਲੂਗੀ। ਅਗਰ ਜੇ ਕੋਈ ਧੱਕੇ ਨਾਲ ਚਲਾਉਂਦਾ ਵੀ ਹੈ ਨਾ, ਤਾਂ ਅਸੀਂ ਉਹਦੇ ਗਲ ਛਿੱਤਰਾਂ ਦਾ ਹਾਰ ਪਾਵਾਂਗੇ ਅਸੀਂ।
ਅੱਛਾ,
ਵੀ ਜੇ ਸਾਰਿਆਂ ਵਾਸਤੇ ਸਾਰੇ ਮਰੇ ਹੋਏ ਆ ਅਸੀਂ, ਹੁਣ ਚਾਰ ਸੌ ਰੁਪਏ ਘਰ ਦਾ ਖਰਚਾ ਤਾਂ ਚੱਲਦਾ ਨਹੀਂ ਹੈ। ਇਹ ਜੇ ਆਪਾਂ ਸਾਰੇ ਰਲ ਕੇ ਕਰਾਂਗੇ ਵੀਰ ਜੀ ਤਾਂ ਕਾਲਾ ਕਾਨੂੰਨ ਵਾਪਸ ਹੋਣਾ ਹੈ ਇਹ। ਉਹ
ਕਿੰਨੇ ਚਿਰ ਤੱਕ ਲੱਗਦਾ ਵੀ ਸਰਕਾਰ ਤਸ ਤੋਂ ਮਸ ਹੋਣੀ ਹੈ? ਕਿਉਂਕਿ ਦੋ ਦਿਨ ਤਾਂ ਹੋ ਗਏ, ਤਿੰਨ ਦਿਨ ਪਹਿਲਾਂ ਸਟ੍ਰਾਈਕ ਚੱਲਦੀ ਨੂੰ ਹੋ ਗਏ ਤੇ ਕੱਲ ਤੋਂ ਲੋਕਾਂ ਦੀ ਖੱਜਲ ਖੁਆਰੀ ਸ਼ੁਰੂ ਹੋਈ ਹੈ।
ਹੁਣ ਪਹਿਲਾਂ ਤੁਸੀਂ ਬਾਈ ਜੀ ਪੈਟਰੋਲ ਪੰਪਾਂ ਤੇ ਵੀ ਦੇਖਿਆ ਕੀ ਹਾਲ ਹੋਇਆ, ਕਿੰਨੇ ਲੜਾਈ ਝਗੜੇ ਹੋਏ ਨੇ ਤੇਲ ਪਿੱਛੇ। ਉਹ ਇਹੀ ਕਾਰਨ ਹੈ। ਇਹਦਾ ਕਰਕੇ ਜਿੰਨਾ ਚਿਰ ਕਾਲੇ ਕਾਨੂੰਨ ਵਾਪਸ ਨਹੀਂ ਲੈਂਦੇ ਓਨਾ ਚਿਰ ਅਸੀਂ ਹੜਤਾਲ ਨਹੀਂ ਖੋਲ੍ਹਦੇ।
ਅੱਛਾ,
ਹਾਂ, ਸਾਡੀ ਇਹ ਇਹ ਸਾਰਿਆਂ ਨੂੰ ਬੇਨਤੀ ਇਹੀ ਹੈ ਵੀ ਜਿੰਨੇ ਯੂਨੀਅਨ ਸਾਰੇ ਸਾਡੇ ਨਾਲ ਆਉਣ, ਸਾਥ ਦੇਣ। ਹਰ ਕੋਈ ਡਰਾਈਵਰ ਆ ਬਾਈ ਜੀ, ਤੁਸੀਂ ਕਾਰ ਚਲਾਈ ਜਾਂਦੇ ਹੋ, ਹੁਣ ਇਹ ਮੋਟਰਸਾਈਕਲ 'ਤੇ ਵੱਜਿਆ, ਇਹੀ ਸਜ਼ਾ ਤੁਹਾਡੇ ਵਾਸਤੇ ਹੈ। ਇਹ ਕਿਸੇ ਨਾਲ ਵੀ ਹਾਦਸਾ ਹੋ ਸਕਦਾ ਇਹ ਇਹ ਆਪਣਾ ਸਾਰਿਆਂ ਦਾ ਰਲ ਕੇ ਜਿੰਨਾ ਜਬ ਇਕੱਠੇ ਹੁੰਦੇ ਨਹੀਂ ਨਾ, ਹੜਤਾਲ ਭੁੱਖ ਮਰਨ ਵਰਤੇ ਬਹਿੰਦੇ ਨਹੀਂ, ਇਹ ਮੋਦੀ ਐਡਾ ਕੁੱਤੇ ਦਾ ਵੱਢਿਆ, ਇਹ ਵਾਪਸ ਕਰਨ ਵਾਲੇ ਨਹੀਂ ਹੈਗੇ ਉਹਨਾਂ 'ਚ ਕਾਨੂੰਨ ਇਹ।
ਇਹ ਜਦੋਂ ਸਾਰੇ ਬੰਦੇ ਇਕੱਠੇ ਹੋਵਾਂਗੇ, ਇੱਕ ਝੰਡੇ ਥੱਲੇ ਇਕੱਠੇ ਹੋਵਾਂਗੇ, ਫੇਰ ਵਾਪਸ ਲੈਣਾ ਜੀ ਇਹਨਾਂ ਨੇ।
ਅੱਛਾ, ਫਿਰ ਫਿਰ ਡਰਾਈਵਰ ਹੀ ਕਿਉਂ ਨਹੀਂ ਇਕੱਠੇ ਹੁੰਦੇ? ਜੇ ਆਪਾਂ ਡਰਾਈਵਰਾਂ ਦੀ ਗੱਲ ਕਰਦੇ ਹਾਂ, ਤੁਸੀਂ ਤਾਂ ਅੱਜ ਪ੍ਰਦਰਸ਼ਨ ਕਰ ਰਹੇ ਹੋ, ਜੇ ਕਿਸਾਨੀ ਅੰਦੋਲਨ ਦੀ ਗੱਲ ਕਰਦੇ ਹਾਂ ਤਾਂ ਸਾਰੇ ਇਕੱਠੇ ਹੋ ਗਏ ਸੀ, ਅੱਜ ਡਰਾਈਵਰਾਂ ਦੀ ਗੱਲ ਆਈ ਤਾਂ ਫਿਰ ਇਕੱਲੇ ਡਰਾਈਵਰ ਹੀ ਬੈਠੇ।
ਹਾਂਜੀ ਹਾਂ, ਇਕੱਲੇ ਡਰਾਈਵਰ ਹੀ ਬੈਠੇ। ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਜ਼ਿਮੀਂਦਾਰ ਭਰਾਵਾਂ ਨੂੰ ਵੀ, ਕਿਸਾਨ ਯੂਨੀਅਨ ਨੂੰ ਵੀ, ਵਪਾਰ ਯੂਨੀਅਨ ਨੂੰ ਵੀ, ਭਾਈ ਸਾਰੇ ਤੁਸੀਂ ਇੱਥੇ ਆ ਕੇ ਬੈਠੋ, ਸਾਡਾ ਸਾਥ ਦਿਓ। ਜੇ ਸਾਥ ਦਿਓਗੇ ਤਾਂ ਹੀ ਕਾਨੂੰਨ ਵਾਪਸ ਹੋਣਾ। ਜਿਹਨਾਂ ਵਾਪਸ ਹੁੰਦਾ ਨਹੀਂ ਸੀ, ਉਹਨਾਂ ਚਲਾਉਂਦੇ ਨਹੀਂ। ਆਹ ਜਨਤਾ ਕਿੰਨੀ ਖੱਜਲ ਖੁਆਰ ਹੋ ਰਹੀ ਹੈ, ਦੇਖੋ ਤੁਸੀਂ।
ਤਾਂ ਬਿਲਕੁਲ ਇਹ ਜਿਹੜੀਆਂ ਮੰਗਾਂ ਨੇ ਉਦੋਂ ਤੱਕ ਚੱਲਦੀਆਂ ਰਹਿਣਗੀਆਂ, ਹੜਤਾਲ ਉਦੋਂ ਤੱਕ ਚੱਲਦੀ ਰਹੇਗੀ ਜਦੋਂ ਤੱਕ ਇਹ ਕਾਨੂੰਨ, ਜਿਨ੍ਹਾਂ ਨੂੰ ਅੱਜ ਕਾਲੇ ਕਾਨੂੰਨ ਦਾ ਨਾਂ ਦਿੱਤਾ ਗਿਆ, ਕਿਉਂਕਿ ਇਸ ਤੋਂ ਪਹਿਲਾਂ ਖੇਤੀ ਕਾਨੂੰਨ ਲਿਆਂਦੇ ਗਏ ਸੀ ਤਾਂ ਪੂਰਾ ਵਿਸ਼ਵ ਉਸ ਅੰਦੋਲਨ ਦੇ ਵਿੱਚ ਸਹਿਯੋਗ ਦਿੰਦਾ। ਅੱਜ ਡਰਾਈਵਰਾਂ ਦੀ ਗੱਲ ਹੈ, ਡਰਾਈਵਰ ਅੰਦੋਲਨ ਕਰ ਰਹੇ ਹੈ, ਹੜਤਾਲ ਕਰਕੇ ਬੈਠੇ ਆ, ਲੋਕਾਂ ਦੀ ਖੱਜਲ ਖੁਆਰੀ ਲਗਾਤਾਰ ਜਾਰੀ ਹੈ। ਤਾਂ ਹੁਣ ਦੇਖਣਾ ਇਹ ਹੈ ਵੀ ਸਰਕਾਰ ਕਿਸ ਨਤੀਜੇ ਤੇ ਪਹੁੰਚਦੀ ਹੈ। ਇਹਨਾਂ ਦਾ ਕਹਿਣਾ ਵੀ ਜਦੋਂ ਤੱਕ ਇਹ ਕਾਨੂੰਨ ਰੱਦ ਨਹੀਂ ਹੁੰਦੇ ਉਦੋਂ ਤੱਕ ਸਾਡਾ ਪ੍ਰਦਰਸ਼ਨ ਜਾਰੀ ਰਹੇਗਾ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, jagbani ਟੀਵੀ, ਮਾਨਸਾ।